ਭੈਣਾਂ ਦੇ ਵੀਰ ਚਲੇ ਗਏ, ਸੁਹਾਗਣਾਂ ਦੇ ਸੁਹਾਗ ਉਜੜ ਗਏ, ਮਾਵਾਂ ਦੇ ਪੁੱਤਰ ਚਲੇ ਗਏ। ਅਸੀਂ ਕਿਵੇਂ ਬਰਦਾਸ਼ਤ ਕਰੀਏ? ਇਹਨੂੰ ਫਾਂਸੀ ਆਣੀ ਚਾਹੀਦੀ ਹੈ।
हमारे घर के जो ग्यारह ग्यारह मेंबर जितने इन्होंने जलाए, चालीस साल का समा कम नहीं होता।
अस्सी साल के बेटा हम भी हो गए, हम तो कोर्टों में धक्के खाते हैं। इनको फांसी आनी चाहिए, इनके परिवार को भी फांसी आनी चाहिए।
ਮੇਰੀ ਉਮਰ ਉਸ ਟਾਈਮ ਗਿਆਰਾਂ ਸਾਲ ਸੀ। ਮੇਰੇ ਪਰਿਵਾਰ ਦੇ ਸੱਤ ਲੋਕੀ ਮੇਰੇ ਅੱਖਾਂ ਦੇ ਸਾਹਮਣੇ ਜਿੰਦੇ ਜਲਾਏ ਗਏ ਸੀ। ਤਿੰਨ ਦਿਨ ਤੱਕ ਮੈਂ ਇਹ ਸਿੱਖ ਜੈਨੋਸਾਈਡ ਨਰਸੰਹਾਰ ਆਪਣੀ ਅੱਖਾਂ ਨਾਲ ਵੇਖਿਆ ਹੈ। ਅਗਰ ਕਿਸੇ ਨੇ ਇੰਦਰਾ ਗਾਂਧੀ ਦਾ ਮਰਡਰ ਕੀਤਾ ਹੈ ਤਾਂ ਉਹਨੂੰ ਥੋੜੇ ਦਿਨੇ ਬਾਅਦ ਉਹਨਾਂ ਨੇ ਫਾਂਸੀ ਦੇ ਦਿੱਤੀ। ਇੱਥੇ ਚਾਲੀ ਸਾਲ ਬਾਅਦ ਵੀ ਇਨਸਾਫ ਮਿਲਿਆ, ਉਹ ਵੀ ਅਧੂਰਾ ਮਿਲਿਆ।
कांग्रेस ने एक जो महापाप किया है वो अब नंगे होके कांग्रेसी सामने आ रहे हैं। अब इनके पास कोई जवाब नहीं।
ਸੱਜਣ ਕੁਮਾਰ ਨੂੰ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਸੁਣਾਈ ਹੈ, ਲੇਕਿਨ ਦੂਸਰੇ ਪਾਸੇ ਤੁਹਾਨੂੰ ਤਸਵੀਰਾਂ ਵਿਖਾ ਦਿੰਦੇ ਹਾਂ ਕਿ ਪੀੜਤਾਂ ਦਾ ਜੋ ਗੁੱਸਾ ਹੈ ਹਜੇ ਵੀ ਠੰਡਾ ਨਹੀਂ ਹੋ ਰਿਹਾ। ਉਹਨਾਂ ਦੇ ਵੱਲੋਂ ਲਗਾਤਾਰ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਫਾਂਸੀ ਦਿੱਤੀ ਜਾਏ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਹ ਇੱਕ ਲੰਬੀ ਲੜਾਈ ਚਾਹੇ ਉਹਨਾਂ ਨੇ ਲੜੀ ਹੈ, ਪਰ ਸੰਤੁਸ਼ਟ ਨਹੀਂ ਹੈਗੇ ਜੋ ਕਾਵੇਰੀ ਬਵੇਜਾ ਜਸਟਿਸ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। ਇੱਥੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਸਿੱਖ ਪੀੜਤ ਨੇ ਉਹ ਹਜੇ ਤੱਕ ਵੀ ਇਹੀ ਮੰਗ ਕਰ ਰਹੇ ਨੇ ਕਿ ਫਾਂਸੀ ਦੇਣੀ ਚਾਹੀਦੀ ਸੀ ਸੱਜਣ ਕੁਮਾਰ ਨੂੰ। ਬਿਲਕੁਲ, ਇੱਥੇ ਇੱਥੇ ਗੱਲ ਜ਼ਰੂਰ ਕਰਾਂਗੇ ਪੀੜਤਾਂ ਨਾਲ। ਕਿਵੇਂ ਵੇਖਦੇ ਹੋ ਜੀ ਜੋ ਸਜ਼ਾ ਅੱਜ
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਉਹਨੂੰ ਫਾਂਸੀ ਲੱਗਣੀ ਚਾਹੀਦੀ ਹੈ। ਆ ਸਾਡੀ ਇਹੀ ਮੰਗ ਹੈ ਕਿ ਫਾਂਸੀ ਚਾਹੀਦੀ ਹੈ ਉਹਨੂੰ ਬਸ। ਅਸੀਂ ਕੁਝ ਨਹੀਂ ਚਾਹੁੰਦੇ ਹੋਰ, ਸਾਨੂੰ ਇਹ ਇਨਸਾਫ ਚਾਹੀਦਾ ਕਿ ਫਾਂਸੀ ਦਿਓ ਉਹਨੂੰ ਬਸ।
ਸਾਡਾ ਇਹੀ ਕਹਿਣਾ ਹੈ, ਉਹਨੂੰ ਉਮਰ ਕੈਦ ਜਿਹੜੀ ਹੋਈ ਹੈ, ਉਮਰ ਕੈਦ ਤਾਂ ਉਹਨੂੰ ਹੋਈ ਪਈ ਹੈ ਪਹਿਲਾਂ ਹੀ। ਇਹ ਜਿੰਦਾ ਤਾਂ ਰਹੇਗਾ ਨਾ, ਇਹਨੂੰ ਫਾਂਸੀ ਆਣੀ ਚਾਹੀਏ। ਜਿਵੇਂ ਸਾਡੇ ਪਿਓ ਚਲੇ ਗਏ, ਭਰਾ ਚਲੇ ਗਏ, ਚਾਚੇ ਤਾਏ, ਸਾਡਾ ਟੱਬਰ ਦਾ ਟੱਬਰ ਚਲਾ ਗਿਆ, ਇੱਕ ਇੱਕ ਘਰ ਦੇ ਦਸ ਦਸ ਜੀ ਚਲੇ ਗਏ। ਉਹਨਾਂ ਨੂੰ ਫਾਂਸੀ ਆਣੀ ਚਾਹੀਦੀ ਹੈ। ਉਹਨਾਂ ਦੇ ਪਰਿਵਾਰ ਵੀ ਉਹਨਾਂ ਨੂੰ ਰੋਣ। ਕਿਸੇ ਦੀ ਭੈਣ ਬੇਟੀ ਦੀ ਇੱਜ਼ਤ ਨਹੀਂ ਛੱਡੀ, ਘਰ ਬਾਰ ਨਹੀਂ ਛੱਡਿਆ। ਭੈਣਾਂ ਦੇ ਵੀਰ ਚਲੇ ਗਏ, ਸੁਹਾਗਣਾਂ ਦੇ ਸੁਹਾਗ ਉਜੜ ਗਏ, ਮਾਵਾਂ ਦੇ ਪੁੱਤਰ ਚਲੇ ਗਏ। ਅਸੀਂ ਕਿਵੇਂ ਬਰਦਾਸ਼ਤ ਕਰੀਏ? ਇਹਨੂੰ ਫਾਂਸੀ ਆਣੀ ਚਾਹੀਦੀ ਹੈ ਜੱਲਾਦ ਨੂੰ।
ਅਮਨ, ਇੱਥੇ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਨੇ ਆ ਜੋ ਨਾਲ ਵਿਖਾਈਆਂ ਜਾ ਰਹੀਆਂ ਨੇ ਪੀੜਤਾਂ ਦੀਆਂ ਤਸਵੀਰਾਂ, ਜੋ ਕਿ ਚੁਰਾਸੀ। ਇਹ ਤੁਸੀਂ ਤਸਵੀਰਾਂ ਵੇਖ ਪਾ ਰਹੇ ਹੋਗੇ ਫੋਨ ਤੇ ਜੋ ਦਿਖਾਈਆਂ।
मैम, हम इस फैसले से संतुष्ट नहीं। कुमार को फांसी आनी चाहिए थी। हमारे घर के जो ग्यारह ग्यारह मेंबर जितने इन्होंने जलाए, चालीस साल का समा कम नहीं होता।
इंतजार कर करके हमने भी आज फांसी आई आई फांसी नहीं आई, क्यों नहीं आई?
इन जल्लादों को फांसी आनी चाहिए।
दिल्ली कैंट का जो पहले मामला चल रहा है सज्जन कुमार के ऊपर, उसमें भी इनको चौदह साल की सजा है। तो आज कम से कम फांसी आनी चाहिए थी, तब हमें शांति मिलती। आज हमारे जख्म फिर से ताजा हुए।
फांसी आएगी तो हमारे हमारे यहाँ कोई ऐसा अत्याचार किसी के साथ कोई नहीं करेगा। अगर ये फांसी दे देते आज, वो अस्सी साल का, तो हम अस्सी साल के तो हम भी हो गए हैं, अस्सी साल के बेटा हम भी हो गए, हम तो कोर्टों में धक्के खाते हैं। इनको फांसी आनी चाहिए, इनके परिवार को भी फांसी आनी चाहिए। बस हम खुश नहीं है, हम सरकार से खुश नहीं है। हम भी तो, हमारा भी तो अधिकार है इस सरकार के ऊपर। बेटा जी ऐसी नहीं खुश है कि इनको फांसी होनी चाहिए थी, ताकि हमारे मुल्क में कोई आदमी ऐसा अत्याचार नहीं करेगा। अगर इसको फांसी हो जाती, इसके बच्चों को भी फांसी होनी चाहिए। मजा तो हम बच्चों ने लूटा ना, हमने तो लूटा नहीं है। हमने तो पांच हजार कत्ले हम, हमारे बच्चे, हमारे पति सब सब जिंदे सब जिंदे जलाए गए हैं। ये हम नहीं खुश हैं सरकार से, हम बिल्कुल खुश नहीं है।
इंसाफ मिला है, अधूरा मिला।
अभी भी हम छोड़ेंगे नहीं, अभी भी हम लड़ाई लड़ेंगे।
आज जो जज साहब ने उनको उम्र कैद की सजा दी है, ये बहुत अधूरा इंसाफ है। इंसाफ मिला है, कह सकते हैं इंसाफ मिला है चालीस साल बाद, मगर अधूरा इंसाफ मिला है। हमारी शुरू से लेके आज तक चालीस साल से यही दंगा पीड़ित परिवारों की यही मांग थी कि इसको फांसी के तख्ते पे लटकाया जाए, ताकि उन्नीस सौ चौरासी में जो पांच हजार सिख दिल्ली में शहीद हुए, उनकी आत्मा को शांति मिलती।
ਤੁਹਾਡੀ ਕਿੰਨੀ ਉਮਰ ਸੀ ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰਿਆ?
मैं जमुना पार त्रिलोकपुरी में रहता था। ਮੇਰੀ ਉਮਰ ਉਸ ਟਾਈਮ ਗਿਆਰਾਂ ਸਾਲ ਸੀ। ਮੇਰੇ ਪਰਿਵਾਰ ਦੇ ਸੱਤ ਲੋਕੀ ਮੇਰੇ ਅੱਖਾਂ ਦੇ ਸਾਹਮਣੇ ਜਿੰਦੇ ਜਲਾਏ ਗਏ ਸੀ। ਤਿੰਨ ਦਿਨ ਤੱਕ ਮੈਂ ਇਹ ਸਿੱਖ ਜੈਨੋਸਾਈਡ ਨਰਸੰਹਾਰ ਆਪਣੀ ਅੱਖਾਂ ਨਾਲ ਵੇਖਿਆ ਹੈ। ਉੱਥੇ ਉਸ ਟਾਈਮ ਇਹ ਹਾਲ ਸੀ ਕਿ ਹਰ ਸਿੱਖ ਨੂੰ ਜਿਹੜੇ ਸਿਰ ਤੇ ਪਗੜੀ ਹੈਗੀ, ਮੂੰਹ ਤੇ ਵਾਲ ਹੈਗੇ ਨੇ, ਉਹਨੂੰ ਖਿੱਚ ਖਿੱਚ ਕੇ ਮਾਰ ਰਹੇ ਸੀ, ਕੱਟ ਰਹੇ ਸੀ। ਆਪਾਂ ਇਹੋ ਕਹਿ ਰਹੇ ਸੀ ਕਿ ਸਾਡਾ ਕਸੂਰ ਕੀ ਹੈ, ਸਾਨੂੰ ਕਿਉਂ ਮਾਰ ਰਹੇ ਹੋ? ਅਸੀਂ ਤਾਂ ਕਿਸੇ ਦਾ ਕੁਝ ਨਹੀਂ ਵਿਗਾੜਿਆ, ਅਸੀਂ ਤਾਂ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ। ਅਗਰ ਕਿਸੇ ਨੇ ਇੰਦਰਾ ਗਾਂਧੀ ਦਾ ਮਰਡਰ ਕੀਤਾ ਹੈ ਤਾਂ ਉਹਨੂੰ ਥੋੜੇ ਦਿਨੇ ਬਾਅਦ ਉਹਨਾਂ ਨੇ ਫਾਂਸੀ ਦੇ ਦਿੱਤੀ। ਇੱਥੇ ਚਾਲੀ ਸਾਲ ਬਾਅਦ ਵੀ ਇਨਸਾਫ ਮਿਲਿਆ, ਉਹ ਵੀ ਅਧੂਰਾ ਮਿਲਿਆ। ਸਾਨੂੰ ਚਾਹੀਦਾ ਸੀ ਇਹਨਾਂ ਨੂੰ, ਜੱਜ ਸਾਹਿਬ ਨੂੰ, ਕਿ ਇਹਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਸੀ, ਤਾਂ ਕਿ ਉੱਨੀ ਸੌ ਚੁਰਾਸੀ ਦੇ ਜਿਹੜੇ ਵਿਕਟਮ ਨੇ, ਜਿਹੜੇ ਪਰਿਵਾਰ ਨੇ, ਉਹਨਾਂ ਦੀ ਉਹਨਾਂ ਨੂੰ ਇਨਸਾਫ ਤਾਂ ਹੀ ਪੂਰਾ ਮਿਲਦਾ ਤਾਂ ਕਿ ਇਹਨੂੰ ਫਾਂਸੀ ਹੁੰਦੀ।
ਸਾਹਮਣੇ ਆਈ ਵਿਟਨੈਸ ਜੋ ਸਾਡੇ ਨਾਲ ਤੇ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਉਮਰ ਉਦੋਂ ਗਿਆਰਾਂ ਸਾਲ ਸੀ ਤੇ ਕਿਸ ਕਦਰ ਇਹਨਾਂ ਨੇ ਸਾਰਾ ਉਹ ਘਟਨਾਕ੍ਰਮ ਵੇਖਿਆ।
ਦੇਖੋ, ਉਹ ਸੱਜਣ ਕੁਮਾਰ ਇਸ ਨੂੰ ਅਪੀਲ ਵਿੱਚ ਜਾਏਗਾ, ਲੇਕਿਨ ਅਸੀਂ ਵੀ ਇਹਨੂੰ ਅਪੋਜ਼ ਕਰਾਂਗੇ। ਐਸਾ ਕੋਈ ਗੱਲ ਨਹੀਂ ਹੈਗੀ ਹੈ ਕਿ ਅਸੀਂ ਠੋਕ ਵਜਾ ਕੇ ਬੜੇ ਸਟਰੋਂਗਲੀ ਇਹਨੂੰ ਕਰਾਂਗੇ ਔਰ ਇਹਨੂੰ ਫਾਂਸੀ ਦੀ ਸਜ਼ਾ ਕਰਾਵਾਂਗੇ।
ਦੇਖੋ, ਸੱਜਣ ਕੁਮਾਰ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ। ਇੱਕ ਪਹਿਲੇ ਕੇਸ 'ਚ ਵੀ ਚੱਲ ਰਹੀ ਸੀ ਉਹਦੀ ਉਮਰ ਕੈਦ, ਦੂਸਰੇ ਕੇਸ 'ਚ ਉਮਰ ਕੈਦ ਹੋਈ ਹੈ। ਪਰ ਮੈਂ ਸਮਝਦਾ ਕਿ ਅਸੀਂ ਡੈਥ ਸੈਂਟੈਂਸ ਦੀ ਮੰਗ ਕੀਤੀ ਸੀ। ਇਹ ਕੇਸ ਅਸੀਂ ਬੜੀ ਸ਼ਿੱਦਤ ਦੇ ਨਾਲ ਲੜਿਆ ਸੀ, ਬੜੀ ਗੰਭੀਰਤਾ ਦੇ ਨਾਲ ਲੜਿਆ ਸੀ। ਗਵਾਹਾਂ ਨੂੰ ਅਸੀਂ ਤਿਆਰ ਕੀਤਾ ਸੀ, ਗਵਾਹਾਂ ਨੂੰ ਅਸੀਂ ਖੁਦ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ ਔਰ ਉਹਨਾਂ ਨੂੰ ਸੁਰੱਖਿਆ, ਉਹਨਾਂ ਦਾ ਸਾਰੀ ਸਿਕਿਉਰਿਟੀ ਦਾ ਅਸੀਂ ਇੰਤਜ਼ਾਮ ਕੀਤਾ ਸੀ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਦਿੱਲੀ ਸਿੱਖ ਗੁਰਦੁਆਰਾ ਕਮੇਟੀ ਤੁਹਾਡੇ ਨਾਲ ਖੜੀ ਹੈ। ਪਰ ਸਾਨੂੰ ਇਹ ਉਮੀਦ ਸੀ ਕਿ ਸੈਂਟੈਂਸ, ਡੈਥ ਸੈਂਟੈਂਸ ਮਿਲੇਗੀ, ਪਰ ਉਮਰ ਕੈਦ ਹੋਈ ਹੈ। ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ, ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਦੁਬਾਰਾ ਕੇਸ ਖੁਲਵਾਏ।
कांग्रेस ने एक जो महापाप किया है वो अब नंगे होके कांग्रेसी सामने आ रहे हैं। अब इनके पास कोई जवाब नहीं है। मैं प्रियंका से, राहुल से, कांग्रेस की सीनियर लीडरशिप से सवाल पूछना चाहता हूं कि भाई आप संविधान की बात करते हैं, इससे बड़ा संविधान का कत्ल क्या होगा? संविधान आपको जीने का हक देता है, एक मुलजिम को भी आप अपील का हक देते हो। उन लोगों का कसूर क्या था? और मेरा ये सवाल हमेशा रहता है कि भाई जब इंदिरा गांधी के कातिल पकड़े गए, उन्होंने ये एडमिट कर लिया कि भाई हमने मारा इंदिरा गांधी को, तो केस क्लोज हो जाता है। आपने उनको पकड़ के कानून के सामने ला के खड़ा कर दिया, लेकिन उनको तो आप फांसी देते हैं पांच साल के बाद, नवासी में फांसी देते हैं, लेकिन बेकसूर जाते हुए सिखों को आप वहीं पकड़ के जिंदा जला देते हैं, लड़कियों के साथ बलात्कार होते हैं, उसके बाद जो है उनकी दुकानें जलाई जाती हैं, उनके बिजनेस जलाए जाते हैं, कोई ट्रक ड्राइवर मिल गया, पुलिस वाला मिल गया, आप बिल्कुल ये नहीं देखते कि किसकी बैकग्राउंड क्या है, आप सिर पे पगड़ी देखते हैं और उसको वहीं के वहीं जिंदा जला देते हैं। ये महापाप करने के बाद कांग्रेस जो है वो बड़े बेशर्मी के साथ, नंगे तरीके के साथ आके ये बोलती है कि भाई ये तो दंगा है। दंगा नहीं था ये, ये जेनोसाइड था।
ਕਿ ਲਗਾਤਾਰ ਜੋ ਪੀੜਤਾਂ ਨਾਲ ਅਸੀਂ ਗੱਲ ਕਰ ਰਹੇ ਹਾਂ, ਫੋਟੋਆਂ ਵੀ ਵਿਖਾਈਆਂ ਗਈਆਂ ਨੇ ਪੀੜਤਾਂ ਦੇ ਵੱਲੋਂ ਆਪਣੇ ਮੋਬਾਈਲ ਦੇ ਵਿੱਚ ਕਿ ਕਿਸ ਕਦਰ ਉਹਨਾਂ ਦੇ ਸਾਹਮਣੇ ਇਹ ਜੋ ਉੱਨੀ ਸੌ ਚੁਰਾਸੀ ਦਾ ਘਟਨਾਕ੍ਰਮ ਵਾਪਰਿਆ ਸੀ ਤਾਂ ਉਹ ਭੁੱਲ ਨਹੀਂ ਪਾ ਰਹੇ। ਉਹਨਾਂ ਦੀਆਂ ਅੱਖਾਂ ਦੇ ਵਿੱਚ ਤੁਸੀਂ ਹੰਝੂ ਦੇਖ ਰਹੇ ਹੋ। ਲਗਾਤਾਰ ਉਹੀ ਮੰਗ ਕੀਤੀ ਜਾ ਰਹੀ ਹੈ ਕਿ ਉਹ ਸੰਤੁਸ਼ਟ ਨਹੀਂ ਹੈਗੇ ਅਦਾਲਤ ਦੇ ਫੈਸਲੇ ਨਾਲ।